ਤੁਸੀਂ ਦੇਖ ਰਹੇ ਹੋ PTC NEWS, ਮੈਂ ਹਾਂ ਦਲੀਪ ਸਿੰਘ। ਨਗਰ ਨਿਗਮ ਦੀਆਂ ਚੋਣਾਂ ਅੱਜ ਹੋ ਰਹੀਆਂ ਨੇ, ਸਵੇਰੇ ਤੋਂ ਚੋਣਾਂ ਹੋ ਰਹੀਆਂ ਨੇ ਲਗਾਤਾਰ, ਪਰ ਨਾਲ ਦੀ ਨਾਲ ਹੀ ਗੁੰਡਾਗਰਦੀ ਦੀਆਂ ਵੀ ਸਿੱਧੀਆਂ ਤਸਵੀਰਾਂ ਵੀ ਆ ਰਹੀਆਂ ਨੇ। ਸਭ ਤੋਂ ਵੱਧ ਪ੍ਰਭਾਵਿਤ ਇਲਾਕਾ ਜਿਹੜਾ ਦੱਸਿਆ ਗਿਆ ਉਹ ਹੈ ਪਟਿਆਲਾ, ਫਿਰ ਉਸ ਤੋਂ ਬਾਅਦ ਲੁਧਿਆਣਾ, ਕਿਉਂਕਿ ਇਸ ਸਰਕਾਰ ਦੇ ਵਿੱਚ ਇਦਾਂ ਲੱਗਦਾ ਹੈ ਕਿ ਚਾਹੇ ਪੰਚਾਇਤੀ ਚੋਣਾਂ ਹੋਣ ਜਾਂ ਨਗਰ ਨਿਗਮ ਚੋਣਾਂ ਹੋਣ, ਬਗੈਰ ਹਿੰਸਾ ਦੇ ਇਹ ਚੋਣਾਂ ਨੇਪਰੇ ਨਹੀਂ ਚੜਨਗੀਆਂ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਸੱਤ ਵਜੇ ਤੋਂ ਵੋਟਿੰਗ ਸ਼ੁਰੂ ਹੋਈ ਹੈ। ਵੋਟਿੰਗ ਦੇ ਨਾਲ ਨਾਲ ਹੀ ਗੁੰਡਾਗਰਦੀ ਦੀਆਂ ਤਸਵੀਰਾਂ ਵੀ ਸਾਹਮਣੇ ਆਉਣ ਲੱਗੀਆਂ ਤੇ ਉਸ ਤੋਂ ਬਾਅਦ ਇੱਟਾਂ, ਰੋੜੇ, ਡਾਂਗਾ ਸਭ ਚੱਲਦਾ ਨਜ਼ਰ ਆ ਰਿਹਾ। ਤੁਹਾਨੂੰ ਦੋ ਤਸਵੀਰਾਂ ਦਿਖਾ ਰਹੇ ਹਾਂ, ਪਟਿਆਲਾ ਅਤੇ ਲੁਧਿਆਣਾ ਦੀਆਂ। ਲੁਧਿਆਣਾ ਦੇ ਲੁਧਿਆਣਾ ਦੇ ਇੱਕ ਥਾਂ ਤੇ ਜਦੋਂ ਧੱਕੇਸ਼ਾਹੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਤਾਂ ਉਸ ਤੋਂ ਪਹਿਲਾਂ ਦੀ ਤਸਵੀਰ ਹੈ ਪਟਿਆਲੇ ਦੀ, ਯਾਨੀ ਦੋ ਤਸਵੀਰਾਂ ਤੁਹਾਨੂੰ ਇਹ ਗਵਾਹੀ ਭਰ ਰਹੀਆਂ ਨੇ ਕਿ ਪੰਜਾਬ ਦੇ ਵਿੱਚ ਨਗਰ ਨਿਗਮ ਜੋ ਚੋਣਾਂ ਨੇ ਉਹ ਸਹੀ ਤੇ ਸ਼ਾਂਤੀ ਢੰਗ ਸ਼ਾਂਤੀਪੂਰਵਕ ਢੰਗ ਨਾਲ ਨਹੀਂ ਨੇਪਰੇ ਚੜਨਗੀਆਂ। ਜੋ ਸਰਕਾਰ ਦੇ ਜੋ ਤੰਤਰ ਦੇ ਸਿਸਟਮ ਦੇ ਜੋ ਸਾਰੀਆਂ ਤਿਆਰੀਆਂ ਕੀਤੀਆਂ ਗਈਆਂ ਸਨ, ਉਹਨਾਂ ਨੂੰ ਇਹ ਸ਼ੀਸ਼ਾ ਦਿਖਾਉਂਦੀਆਂ ਇਹ ਤਸਵੀਰਾਂ ਨੇ। ਤੁਹਾਨੂੰ ਪਟਿਆਲਾ ਦੀ ਤਸਵੀਰ ਦਿਖਾ ਰਹੇ ਹਾਂ। ਪਟਿਆਲਾ ਦੇ ਵਿੱਚ ਅੱਜ ਜਿਵੇਂ ਹੀ ਸੱਤ ਵਜੇ ਤੋਂ ਵੋਟਿੰਗ ਸ਼ੁਰੂ ਹੋਣੀ ਸੀ, ਉਸ ਤੋਂ ਪਹਿਲਾਂ ਹੀ ਝੜਪਾਂ ਸ਼ੁਰੂ ਹੋਈਆਂ ਤੇ ਇਹ ਝੜਪਾਂ ਹੁਣ ਤੱਕ ਵੀ ਨਹੀਂ ਰੁਕ ਰਹੀਆਂ ਨੇ। ਵੱਖੋ ਵੱਖ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਨਾ, ਤਸਵੀਰਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰ੍ਹਾਂ ਸਿਸਟਮ ਦਾ ਕਿਸ ਤਰ੍ਹਾਂ ਜੋ ਸਾਰੀਆਂ ਤਿਆਰੀਆਂ ਸੀ ਉਸ ਦਾ ਜਨਾਜ਼ਾ ਨਿਕਲਿਆ। ਤਸਵੀਰਾਂ ਹੋਰ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਜਿਵੇਂ ਜਿਵੇਂ ਆਉਂਦੀਆਂ ਰਹਿਣਗੀਆਂ ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ। ਤੇ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇੱਕ ਪਾਸੇ ਲੁਧਿਆਣਾ, ਇੱਕ ਪਾਸੇ ਪਟਿਆਲਾ। ਪਟਿਆਲਾ ਦੇ ਵਿੱਚ ਜੋ ਇਹ ਤਸਵੀਰ ਹੈ, ਇਹ ਇੱਕ ਔਰਤ ਹੈ ਜੋ ਚੋਣ ਵੋਟਿੰਗ ਸ਼ੁਰੂ ਹੋਈ ਉਸ ਤੋਂ ਬਾਅਦ ਧੱਕੇਸ਼ਾਹੀ ਇੰਨੀ ਹੋਈ ਕਿ ਉਸ ਦੇ ਧੱਕਾ ਮੁੱਕੀ ਦੇ ਵਿੱਚ ਉਸ ਦਾ ਦੰਦ ਤੱਕ ਟੁੱਟ ਗਿਆ ਸੀ। ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ, ਪਟਿਆਲੇ ਦੀ ਤਸਵੀਰ ਹੈ। ਦੂਜੀ ਤਸਵੀਰ ਹੈ ਲੁਧਿਆਣੇ ਦੀ। ਲੁਧਿਆਣੇ ਦੇ ਵਿੱਚ ਵੋਟਰ ਲਿਸਟ 'ਚ ਨਾਮ ਨਾ ਹੋਣ ਕਾਰਨ ਲੋਕ ਭੜਕ ਗਏ ਤੇ ਉੱਥੇ ਲੋਕਾਂ ਨੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਤੇ ਜੋ ਨੌਬਤ ਹੋਈ ਉਹ ਹੱਥੋਂ ਪਾਈ ਤੇ ਪਹੁੰਚ ਗਈ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਕਿਸ ਤਰ੍ਹਾਂ ਲੋਕਾਂ ਨੂੰ ਦੱਸ ਰਹੀਆਂ ਨੇ ਕਿ ਜੋ ਇੰਤਜ਼ਾਮ ਨੇ ਇਹ ਇੰਤਜ਼ਾਮ ਕਿੰਨੇ ਨਾਕਾਫੀ ਨੇ ਤੇ ਕਿਸ ਤਰ੍ਹਾਂ ਗੁੰਡਾਗਰਦੀ ਲੋਕ ਕਰਦੇ ਨਜ਼ਰ ਆ ਰਹੇ ਨੇ। ਤਾਂ ਇਹ ਤੁਹਾਨੂੰ ਤਸਵੀਰ ਦਿਖਾਈਏ ਪਟਿਆਲੇ ਦੀ, ਫੁੱਲ ਫਰੇਮ ਤਸਵੀਰ ਦਿਖਾਈਏ ਕਿਸ ਤਰ੍ਹਾਂ ਪੁਲਿਸ ਜੋ ਪ੍ਰਦਰਸ਼ਨਕਾਰੀ ਸੀ ਉਹਨਾਂ ਨੂੰ ਚੁੱਕ ਕੇ ਨਾਲ ਲੈ ਕੇ ਗਈ। ਤੇ ਸਭ ਤੋਂ ਅਹਿਮ ਗੱਲ, ਪਟਿਆਲੇ ਦੇ ਕਈ ਵਾਰਡ ਅਜਿਹੇ ਨੇ ਜਿੱਥੇ ਕਿ ਹਾਲਾਤ ਬੇਹੱਦ ਨਾਜ਼ੁਕ ਬਣ ਗਏ। ਵਾਰਡ ਨੰਬਰ ਚੌਂਤੀ ਦਾ ਇਸ ਤਰ੍ਹਾਂ ਹਾਲ ਹੋ ਗਿਆ ਕਿ ਉੱਥੇ ਜੋ ਬੀਜੇਪੀ ਉਮੀਦਵਾਰ ਹੈ ਉਸ ਨਾਲ ਉਸ ਨਾਲ ਕੁੱਟਮਾਰ ਕੀਤੀ ਗਈ, ਉਸ ਨੂੰ ਚੁੱਕਿਆ ਗਿਆ ਤੇ ਉਸਨੇ ਇਲਜ਼ਾਮ ਲਗਾਇਆ ਕਿ ਉਸ ਦੀ ਜਦ ਉਸ ਵਾਰਡ 'ਚ ਜਦੋਂ VOTING ਹੋ ਰਹੀ ਹੈ ਤਾਂ ਉੱਥੇ ਗੜਬੜੀਆਂ ਕੀਤੀਆਂ ਗਈਆਂ ਤੇ ਔਰਤਾਂ ਤੱਕ ਨੂੰ ਬਖਸ਼ਿਆ ਨਹੀਂ ਗਿਆ। ਤੇ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਔਰਤ ਕਿਸ ਤਰ੍ਹਾਂ ਆਪਣਾ ਦੁੱਖੜਾ ਰੋ ਰਹੀ ਹੈ ਤੇ ਇਸ ਦਾ ਦੰਦ ਵੀ ਤੋੜ ਦਿੱਤਾ ਗਿਆ ਜਦੋਂ ਇਹ ਪੂਰੀ ਘਟਨਾ ਚੱਲ ਰਹੀ ਸੀ। ਤੁਹਾਨੂੰ ਸੁਣਾਉਂਦੇ ਹਾਂ ਆਖਿਰਕਾਰ ਇਹਨਾਂ ਨਾਲ ਹੋਇਆ ਕੀ, ਇਹ ਕੀ ਆਪਣੀ ਗੱਲ ਬਿਆਨ ਕਰ ਰਹੇ ਨੇ।
ਨਈਅਰ ਜੀ, ਕੀ ਹੋਇਆ? ਨਈਅਰ ਜੀ, ਕੀ ਹੋਇਆ? ਕੀ ਹੋਇਆ? ਹੋਇਆ ਕੀ ਆ?
ਚੱਕ ਕੇ ਲੈ ਗਏ।
ਇੱਕ ਮਿੰਟ ਜੀ, ਆਰਾਮ ਨਾਲ, ਆਰਾਮ ਨਾਲ।
ਪੰਜਾਬ ਪੁਲਿਸ ਹਾਏ ਹਾਏ,
ਬਾਈਟ ਦੇ ਦਿਓ ਮੀਡੀਆ ਨੂੰ, ਢਿੱਲੋਂ ਹਾਏ ਹਾਏ। ਬਾਈਟ ਦੇ ਦਿਓ ਜੀ। ਤੁਹਾਡਾ ਕੀ ਨਾਮ ਹੈ ਜੀ?
ਮੋਨਿਕਾ ਸ਼ਰਮਾ।
ਇਹ ਕੀ ਹੋਇਆ?
ਉਹਨੇ ਪੁਲਿਸ ਵਾਲੇ ਨੇ ਡੰਡਾ ਮਾਰਿਆ, ਪੂਰੀ ਤਰ੍ਹਾਂ ਨਾਲ ਮੇਰੇ ਮੂੰਹ ਦੇ ਉੱਤੇ ਆ ਕੇ ਡੰਡਾ ਮਾਰਿਆ।
ਯਾਰ, ਆਈਡੀ ਨਾ ਕਰ।
ਕਿੱਡੀ ਬੇਸ਼ਰਮੀ ਦੀ ਗੱਲ ਹੈ ਇੱਕ
ਔਰਤਾਂ ਦੇ ਹੱਥ
ਨਈਅਰ
ਮਹਿਲਾ ਦੇ ਉੱਪਰ।
ਚੱਕਿਆ।
ਨਈਅਰ ਨਈਅਰ ਨੂੰ ਕਿੱਥੇ ਲੈ ਕੇ ਗਏ ਆ?
ਨਈਅਰ ਨੂੰ ਪਤਾ ਨਹੀਂ ਕਿੱਥੇ ਲੈ ਗਏ, ਕੁਛ ਨਹੀਂ ਪਤਾ ਕਿੱਥੇ ਲੈ ਗਏ।
ਐਸਐਚਓ ਢਿੱਲੋਂ, ਐਸਐਚਓ
ਐਸਐਚਓ
ਐਸਐਚਓ ਢਿੱਲੋਂ
ਢਿੱਲੋਂ ਤਿੰਨ
ਦੀ ਗੱਡੀ ਦੇ
ਖਾਲੀ ਆਇਆ
ਵਾਰ ਉਹਨਾਂ ਨਾਲ, ਐਸਪੀ ਐਸਪੀ ਸਿਟੀ ਨਾਲ ਢਿੱਲੋਂ ਸਵੇਰ ਦੇ ਉਹਨੇ ਗੇੜੇ ਮਾਰ ਰਹੇ ਨੇ।
ਵਿੱਚ ਸੀ। ਹਾਏ ਹਾਏ ਹਾਏ!
ਐਸਐਚਓ ਢਿੱਲੋਂ ਨੇ ਸਭ ਤੋਂ ਵੱਧ ਧੱਕਾ ਕਰਾਇਆ ਪਟਿਆਲੇ 'ਚ।
ਪਹਿਲਾਂ ਜੀਤਪਾਲ ਆਇਆ।
ਇਹ ਬੰਦਾ ਸਸਪੈਂਡ, ਟਰਮੀਨੇਟ ਹੋਣਾ ਚਾਹੀਦਾ। ਇਹ ਬੰਦਾ ਇਹ ਬੰਦਾ ਟਰਮੀਨੇਟ ਹੋਣਾ ਚਾਹੀਦਾ।
ਪੰਜਾਬ ਪੁਲਿਸ ਦੀ ਸ਼ਹਿ ਦੇ ਉੱਪਰ, ਪੰਜਾਬ ਪੁਲਿਸ ਦੀ ਸ਼ਹਿ ਦੇ ਉੱਪਰ ਇਹ ਸਾਰਾ ਪੁਲਿਸ ਉਹਦੇ ਉੱਪਰ ਕਬਜ਼ਾ ਹੋਇਆ ਹੈ। ਇੰਸਪੈਕਟਰ ਸਾਹਿਬ ਐਸਪੀ ਸਿਟੀ ਆ ਕੇ ਸਾਡੇ ਕੈਂਡੀਡੇਟ ਨੂੰ ਲੈ ਗਏ ਚੱਕ ਕੇ।
ਕੈਂਡੀਡੇਟ ਨੇ ਪੈਟਰੋਲ ਮਾਰਿਆ ਸੀ।
ਪੈਟਰੋਲ।
ਤਾਂ ਇਹ ਤਸਵੀਰਾਂ ਪਟਿਆਲੇ ਦੀਆਂ ਨੇ, ਜਿੱਥੇ ਕਿ ਧੱਕੇਸ਼ਾਹੀ, ਗੁੰਡਾਗਰਦੀ ਦੀਆਂ ਸਿੱਧੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਗੱਲ ਹੋਰ, ਵਾਰਡ ਨੰਬਰ ਚੌਂਤੀ ਇੰਨਾ ਪ੍ਰਭਾਵਿਤ ਹੈ ਕਿ ਉੱਥੇ ਜੋ ਸੁਸ਼ੀਲ ਨਈਅਰ ਨੇ, ਬੀਜੇਪੀ ਆਗੂ, ਉਹਨਾਂ ਨੇ ਤਾਂ ਇਸ ਵੇਲੇ ਇਸ ਹੱਦ ਕਰ ਦਿੱਤੀ ਜਦੋਂ ਉਹਨਾਂ ਨੇ ਕਿਹਾ ਕਿ ਮੇਰੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਤੇ ਉਹ ਤੇਲ ਦੀ ਬੋਤਲ ਲੈ ਕੇ ਛੱਤ ਤੇ ਚੜ੍ਹ ਗਏ। ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹਨਾਂ ਨੂੰ ਕਿਸੇ ਤਰ੍ਹਾਂ ਥੱਲੇ ਉਤਾਰਿਆ ਗਿਆ ਤੇ ਉਹਨਾਂ ਨੂੰ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ ਕਿ ਉਹ ਕੋਈ ਅਜਿਹਾ ਕੰਮ ਨਾ ਕਰਨ ਜਿਸ ਨਾਲ ਉਹਨਾਂ ਦਾ ਨੁਕਸਾਨ ਹੋ ਜਾਵੇ। ਤੇ ਸੁਸ਼ੀਲ ਨਈਅਰ ਦੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਛੱਤ ਤੇ ਚੜ੍ਹੇ, ਇਹਨਾਂ ਨੇ ਕਿਹਾ ਕਿ ਮੈਂ ਆਪਣੇ ਆਪ ਨੂੰ ਖਤਮ ਕਰ ਲੈਣਾ ਹੈ। ਇਸ ਕਰਕੇ ਉਹਨਾਂ ਨੇ ਤੇਲ ਦੀ ਬੋਤਲ ਆਪਣੇ ਨਾਲ ਲੈ ਕੇ ਉਹ ਛੱਤ ਤੇ ਚੜ੍ਹ ਗਏ। ਪ੍ਰਸ਼ਾਸਨ ਕਿਸੇ ਤਰ੍ਹਾਂ ਭੱਜ ਕੇ ਉਹਨਾਂ ਨੂੰ ਥੱਲੇ ਉਤਾਰਦਾ ਹੈ ਤੇ ਉਹਨਾਂ ਨੂੰ ਆਪਣੇ ਨਾਲ ਲੈ ਕੇ ਜਾਂਦਾ ਹੈ। ਅਬਲੋਵਾਲ ਵਾਲਾ ਇਲਾਕਾ ਹੈ ਇਹ, ਵਾਰਡ ਨੰਬਰ ਚੌਂਤੀ। ਜੋ ਲੋਕ ਪਟਿਆਲੇ ਨਾਲ ਵਾਕਿਫ ਹੋਣਗੇ, ਪਟਿਆਲੇ ਦੇ ਇਲਾਕਿਆਂ ਨਾਲ, ਇਹ ਅਬਲੋਵਾਲ ਦਾ ਇਲਾਕਾ ਵਾਰਡ ਨੰਬਰ ਚੌਂਤੀ ਪੈਂਦਾ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਪੁਲਿਸ ਵਾਲੇ ਥੱਲੇ ਖੜੇ ਨੇ ਤੇ ਉੱਪਰ ਜੋ ਸੁਸ਼ੀਲ ਨਈਅਰ ਨੇ, ਬੀਜੇਪੀ ਆਗੂ, ਉਹਨਾਂ ਦਾ ਇਲਜ਼ਾਮ ਹੈ ਕਿ ਜੋ ਵਿਰੋਧੀ ਨੇ ਉਹਨਾਂ ਦੇ, ਖਾਸ ਕਰਕੇ ਸੱਤਾ ਧਿਰ ਦੇ ਜੋ ਉਮੀਦਵਾਰ ਨੇ, ਉਹਨਾਂ ਨੇ ਧੱਕੇਸ਼ਾਹੀ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਮੈਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਉਹ ਤੇਲ ਦੀ ਬੋਤਲ ਲੈ ਕੇ ਛੱਤ ਤੇ ਚੜ੍ਹ ਗਏ। ਉਸ ਤੋਂ ਬਾਅਦ ਉਹਨਾਂ ਨੂੰ ਕਿਸੇ ਤਰ੍ਹਾਂ ਪੌੜੀਆਂ ਦੇ ਰਾਹੀਂ ਲੋਕਾਂ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਭੱਜ ਕੇ ਬਚਾਇਆ ਕਿ ਉਹ ਕੋਈ ਅਜਿਹਾ ਕੰਮ ਨਾ ਕਰ ਲੈਣ। ਤਾਂ ਤੁਸੀਂ ਤਸਵੀਰ ਦੇਖ ਰਹੇ ਹੋ, ਕਿਸੇ ਤਰ੍ਹਾਂ ਉਹਨਾਂ ਨੂੰ ਬਚਾਇਆ ਗਿਆ ਕਿ ਉਹਨਾਂ ਉਹਨਾਂ ਵੱਲੋਂ ਕੋਈ ਅਜਿਹਾ ਕੰਮ ਨਾ ਕੀਤਾ ਜਾਵੇ ਜਿਸ ਕਰਕੇ ਉਹਨਾਂ ਦਾ ਨੁਕਸਾਨ ਹੋ ਜਾਵੇ। ਤੇ ਕਿਸ ਤਰ੍ਹਾਂ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਪਿੱਛੋਂ ਫੜਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਛੱਤ ਤੋਂ ਇਹ ਉਤਾਰ ਰਹੇ ਨੇ। ਤੇ ਤਸਵੀਰ ਤੁਸੀਂ ਅਬਲੋਵਾਲ ਦੀ ਦੇਖ ਰਹੇ ਹੋ, ਪਟਿਆਲੇ ਦੀ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਇਹ ਤਸਵੀਰ ਕਾਫੀ ਵਾਇਰਲ ਹੋ ਰਹੀ ਹੈ। ਤਾਂ ਇਹ ਜੋ ਤਸਵੀਰ ਹੈ, ਇਹ ਗਵਾਹੀ ਭਰ ਰਹੀ ਹੈ ਕਿ ਕਿਸ ਤਰ੍ਹਾਂ ਪਟਿਆਲਾ ਦੇ ਵਿੱਚ, ਖਾਸ ਕਰਕੇ ਪਟਿਆਲਾ ਜਦੋਂ ਤੋਂ ਨਗਰ ਨਿਗਮ ਚੋਣਾਂ ਐਲਾਨ ਕੀਤੀਆਂ ਗਈਆਂ ਨੇ, ਜਦੋਂ ਨਾਮਜ਼ਦਗੀ ਦੀ ਵੀ ਗੱਲ ਹੋਵੇ, ਇਸ ਸਭ ਦੇ ਵਿਚਾਲੇ ਪਟਿਆਲੇ ਦਾ ਜੋ ਇਲਾਕਾ ਹੈ ਇਹ ਬਹੁਤ ਸੈਂਸਿਟਿਵ ਰਿਹਾ ਇਹ ਪੂਰਾ ਇਲਾਕਾ, ਕਿਉਂਕਿ ਇੱਥੇ ਨਾਮਜ਼ਦਗੀਆਂ ਵੇਲੇ ਵੀ ਕੁੱਟਮਾਰ ਹੋਈ ਸੀ ਤੇ ਹੁਣ ਜੋ ਅੱਜ ਦੀ ਤੁਸੀਂ ਤਸਵੀਰ ਦੇਖ ਰਹੇ ਹੋ, ਅੱਜ ਵੀ ਤਸਵੀਰ ਬਿਲਕੁਲ ਜੁਦਾ ਨਹੀਂ ਹੈ। ਵੋਟਿੰਗ ਹਾਲਾਂਕਿ ਚੱਲ ਰਹੀ ਹੈ, ਪਰ ਜੋ ਜੋ ਸਭ ਤੋਂ ਸੈਂਸਿਟਿਵ ਵਾਰਡ ਬਣ ਗਿਆ ਅਬਲੋਵਾਲ ਵਾਲਾ ਇਲਾਕਾ, ਉਹ ਵਾਰਡ ਨੰਬਰ ਚੌਂਤੀ, ਜਿੱਥੇ ਕਿ ਸੁਸ਼ੀਲ ਨਈਅਰ ਜੋ ਬੀਜੇਪੀ ਦੇ ਆਗੂ ਨੇ ਤੇ ਉਹਨਾਂ ਨੇ ਧੱਕੇਸ਼ਾਹੀ ਦਾ ਇਲਜ਼ਾਮ ਲਾਇਆ ਤੇ ਇਨਸਾਫ ਨਾ ਮਿਲਣ ਤੋਂ ਉਹ ਹਤਾਸ਼ ਹੋਏ ਤੇ ਉਸ ਤੋਂ ਬਾਅਦ ਉਹ ਛੱਤ ਤੇ ਚੜ੍ਹ ਗਏ, ਜਿਸ ਤੋਂ ਬਾਅਦ ਕੁਝ ਹੀ ਸਕਿੰਟ ਦੇ ਵਿੱਚ ਉਹਨਾਂ ਨੂੰ ਬਚਾ ਲਿਆ ਗਿਆ, ਨਹੀਂ ਗਿਆ ਬਚਾ ਲਿਆ ਗਿਆ, ਨਹੀਂ ਤਾਂ ਕੁਝ ਵੀ ਉਹ ਕਰ ਸਕਦੇ ਸੀ ਜਿਸ ਹਿਸਾਬ ਨਾਲ ਜਿਸ ਗੁੱਸੇ 'ਚ ਉਹ ਪਹੁੰਚੇ ਹੋਏ ਸੀ। ਉਹ ਬਾਰ-ਬਾਰ ਇਹ ਇਲਜ਼ਾਮ ਲਗਾ ਰਹੇ ਨੇ ਕਿ ਬੂਥ ਕੈਪਚਰਿੰਗ ਹੋ ਰਹੀ ਹੈ, ਧੱਕੇਸ਼ਾਹੀ ਹੋ ਰਹੀ ਹੈ, ਜੋ ਵੀ ਨਿਯਮਾਂ ਦੇ ਮੁਤਾਬਕ ਵੋਟਿੰਗ ਹੋਣੀ ਚਾਹੀਦੀ ਹੈ ਉਸ ਦੇ ਮੁਤਾਬਕ ਨਹੀਂ ਹੋ ਰਹੀ ਤੇ ਪ੍ਰਸ਼ਾਸਨ ਤੇ ਉਹਨਾਂ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਹਾਲਾਂਕਿ ਇਹ ਤਸਵੀਰਾਂ ਦੇਖ ਕੇ ਤੁਹਾਨੂੰ ਪੰਚਾਇਤੀ ਚੋਣਾਂ ਦੀ ਵੀ ਯਾਦ ਆ ਗਈ ਹੋਏਗੀ, ਜਦੋਂ ਉਸ ਵੇਲੇ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਸਨ, ਉਸ ਵੇਲੇ ਵੀ ਬਹੁਤ ਧੱਕੇਸ਼ਾਹੀ ਹੋਈ ਸੀ। ਉਸ ਤੋਂ ਬਾਅਦ ਵੋਟਿੰਗ ਦੇ ਦੌਰਾਨ ਵੀ ਵੱਖ-ਵੱਖ ਇਲਾਕਿਆਂ ਦੇ ਵਿੱਚ ਝੜਪਾਂ ਹੋਈਆਂ ਸਨ, ਉਹ ਵੀ ਤਸਵੀਰਾਂ ਉਦੋਂ ਆਈਆਂ ਸੀ। ਤੇ ਇਹ ਨਗਰ ਨਿਗਮ ਤੇ ਨਗਰ ਪ੍ਰੀਸ਼ਦ ਦੀਆਂ ਜਦੋਂ ਇਹ ਚੋਣਾਂ ਹੋ ਰਹੀਆਂ ਨੇ, ਇਸ ਵੇਲੇ ਵੀ ਤਸਵੀਰ ਬਿਲਕੁਲ ਅਲੱਗ ਨਹੀਂ ਹੈ, ਤਸਵੀਰ ਉਸੇ ਤਰ੍ਹਾਂ ਹੀ, ਧੱਕੇਸ਼ਾਹੀ ਉਸੇ ਤਰ੍ਹਾਂ ਹੀ ਹੈ। ਤਾਂ ਸਰਕਾਰ ਨੂੰ ਹਾਲਾਂਕਿ ਇਹ ਚੋਣਾਂ ਲੇਟ ਕਰਾਉਣ ਨੂੰ ਲੈ ਕੇ ਸਵਾਲ ਵੀ ਪੁੱਛੇ ਜਾ ਰਹੇ ਸੀ, ਸੁਪਰੀਮ ਕੋਰਟ ਤੱਕ ਵੀ ਮਸਲਾ ਪਹੁੰਚਿਆ ਸੀ ਤੇ ਇਸ ਤੋਂ ਬਾਅਦ ਸਰਕਾਰ ਨੇ, ਪੰਜਾਬ ਸਰਕਾਰ ਨੇ ਇਹ ਲਿਖ ਲਿਖਤੀ ਦਿੱਤਾ ਸੀ ਕਿ ਅਸੀਂ ਦਸੰਬਰ ਅੰਤ ਦੇ ਦਸ ਤੋਂ ਇੱਕੀ ਦਸੰਬਰ ਨੂੰ ਅਸੀਂ ਤਰੀਕ ਤੈਅ ਕਰਦੇ ਹਾਂ ਤੇ ਹੁਣ ਉਹੀ ਇੱਕੀ ਦਸੰਬਰ ਆ ਗਈ ਹੈ ਤੇ ਚੋਣਾਂ ਜਾਰੀ ਨੇ, ਸਵੇਰੇ ਸੱਤ ਵਜੇ ਤੋਂ ਚੋਣਾਂ ਜਾਰੀ ਨੇ। ਪਰ ਤਸਵੀਰਾਂ ਜੋ ਸਾਹਮਣੇ ਆਈਆਂ ਉਹ ਬੇਹੱਦ ਹੈਰਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਇਹ ਧੱਕੇਸ਼ਾਹੀ ਹੋਈ। ਤੁਸੀਂ ਇੱਕ ਪਾਸੇ ਤਸਵੀਰ ਦੇਖ ਰਹੇ ਹੋ ਜਦੋਂ ਸੁਸ਼ੀਲ ਨਈਅਰ ਜੋ ਬੀਜੇਪੀ ਆਗੂ ਨੇ, ਉਹਨਾਂ ਤੋਂ ਛੱਤ ਉਹਨਾਂ ਨੂੰ ਛੱਤ ਤੋਂ ਉਤਾਰ ਕੇ ਪੁਲਿਸ ਵਾਲੇ ਗੱਡੀ ਦੇ ਵਿੱਚ ਪਾ ਕੇ ਉਹਨਾਂ ਨੂੰ ਲੈ ਕੇ ਜਾ ਰਹੇ ਨੇ। ਦੂਜੇ ਪਾਸੇ ਉਸੇ ਛੱਤ ਤੇ ਉਹ ਬੋਤਲ ਲੈ ਕੇ ਚੜ੍ਹੇ ਹੋਏ ਨੇ, ਜਿਸ ਕਰਕੇ ਉਹਨਾਂ ਨੂੰ ਕਿਸੇ ਤਰ੍ਹਾਂ ਥੱਲੇ ਉਤਾਰਿਆ ਗਿਆ ਤੇ ਫਿਰ ਉਹਨਾਂ ਨੂੰ ਗੱਡੀ 'ਚ ਪਾ ਕੇ ਲੈ ਕੇ ਜਾਇਆ ਗਿਆ। ਤੇ ਤਸਵੀਰ ਪਟਿਆਲਾ ਦੀ ਹੈ, ਚੌਂਤੀ ਨੰਬਰ ਵਾਰਡ ਹੈ ਇਹ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਕਿ ਲੁਧਿਆਣਾ ਦਾ ਜੋ ਇਲਾਕਾ ਹੈ ਸਾਹਨੇਵਾਲ, ਉੱਥੇ ਵੀ ਇੱਕ ਤਸਵੀਰ ਸਾਹਮਣੇ ਆਈ ਹੈ। ਯਾਨੀ ਕਿ ਕੋਈ ਵੀ ਇਲਾਕਾ ਇਸ ਤਰ੍ਹਾਂ ਦਾ ਨਹੀਂ ਹੈ ਜਿੱਥੇ ਗੜਬੜੀਆਂ ਨਾ ਹੋ ਰਹੀਆਂ ਹੋਣ। ਸਭ ਤੋਂ ਜ਼ਿਆਦਾ ਪ੍ਰਭਾਵਿਤ ਇਲਾਕਾ ਤਾਂ ਪਟਿਆਲਾ ਸੀ, ਤੁਹਾਨੂੰ ਦੱਸ ਹੀ ਦਿੱਤਾ। ਲੁਧਿਆਣਾ ਦੇ ਵੀ ਇੱਕ ਤਸਵੀਰ ਦਿਖਾਉਂਦੇ ਸਾਹਨੇਵਾਲ ਦੀਆਂ। ਸਾਹਨੇਵਾਲ ਦੇ ਵਿੱਚ ਉਸ ਸਮੇਂ ਬੇਹੱਦ ਹੰਗਾਮਾ ਹੋ ਗਿਆ ਜਦੋਂ ਵੋਟਰ ਲਿਸਟ ਦੇ ਵਿੱਚ ਕੁਝ ਵੋਟਰਾਂ ਨੇ ਆਪਣਾ ਨਾਂ ਨਹੀਂ ਦੇਖਿਆ, ਹਾਲਾਂਕਿ ਵੋਟ ਪਾਉਣ ਗਏ ਸੀ। ਉਸ ਤੋਂ ਬਾਅਦ ਉੱਥੇ ਧੱਕਾ ਮੁੱਕੀ ਹੋਈ, ਨਾਅਰੇਬਾਜ਼ੀ ਹੋਈ ਤੇ ਇਸ ਤੋਂ ਬਾਅਦ ਲੋਕਾਂ ਨੇ ਸਵਾਲ ਚੁੱਕਿਆ ਕਿ ਕਿਸ ਤਰ੍ਹਾਂ ਲੋਕ ਆਪਣਾ ਸਮਾਂ ਕੱਢ ਕੇ ਵੋਟਿੰਗ ਲਈ ਜਾ ਰਹੇ ਨੇ, ਵੋਟ ਕਰਨ ਜਾ ਰਹੇ ਨੇ, ਪਰ ਜੋ ਮਿਸਮੈਨੇਜਮੈਂਟ ਹੈ ਉਹ ਇਸ ਹੱਦ ਤੱਕ ਹੈ ਕਿ ਉਹਨਾਂ ਦਾ ਨਾਮ ਹੀ ਨਹੀਂ ਹੈ। ਤਾਂ ਲੁਧਿਆਣਾ ਦੇ ਸਾਹਨੇਵਾਲ ਇਲਾਕੇ ਦੇ ਵਿੱਚ ਵਾਰਡ ਨੰਬਰ ਗਿਆਰਾਂ ਇਸ ਨੂੰ ਦੱਸਿਆ ਜਾ ਰਿਹਾ ਹੈ, ਜਿੱਥੇ ਇਹ ਲੜਾਈ ਝਗੜਾ ਸਾਹਮਣੇ ਆਇਆ। ਗਿਆਰਾਂ ਨੰਬਰ ਵਾਰਡ ਦੇ ਵਿੱਚ ਵੋਟਰਾਂ ਨੇ ਜੰਮ ਕੇ ਹੰਗਾਮਾ ਕੀਤਾ। ਤੇ ਤਸਵੀਰ ਤੁਸੀਂ ਦੇਖ ਰਹੇ ਹੋ ਲੁਧਿਆਣਾ ਦੀ, ਜਿੱਥੇ ਲੋਕ ਨਾਅਰੇਬਾਜ਼ੀ ਕਰ ਰਹੇ ਸੀ, ਬਹਿਸਬਾਜ਼ੀ ਕਰ ਰਹੇ ਸੀ। ਤੇ ਕੀ ਕੁਝ ਲੋਕ ਹੋਰ ਕਹਿ ਰਹੇ ਨੇ, ਤੁਹਾਨੂੰ ਜਰਾ ਇਹ ਸੁਣਾ ਕੇ ਚੱਲੀਏ ਕਿ ਲੋਕਾਂ ਦੀ ਅਸਲ 'ਚ ਸਵਾਲ ਕੀ ਨੇ।
ਜਾਲੀ ਵੋਟਾਂ ਬਾਹਰ ਅੰਦਰ ਸ਼ਰੇਆਮ ਜਾਲੀ ਵੋਟਾਂ ਬਾਹਰ, ਜਾਲੀ ਵੋਟਾਂ ਜਾਲੀ ਸਾਰੀਆਂ ਜਾਲੀ ਵੋਟਾਂ ਨੇ ਇਹ
ਸ਼ਰੇਆਮ ਜਾਲੀ ਵੋਟਾਂ ਬਾਹਰ,
ਹੁਣ ਵੋਟਾਂ ਪੈਣੀ ਵੀ ਹੈਗੀਆਂ, ਕੈਂਡੀਡੇਟ ਵੋਟਾਂ ਹੁਣ ਦੇਖਾਂਗੇ, ਵੋਟਾਂ ਕੈਂਸਲ, ਵੋਟਾਂ ਕੈਂਸਲ। ਹੁਣ ਵੋਟਾਂ ਪੈਣੀ ਵੀ ਨਹੀਂ ਹੈਗੀਆਂ। ਜਾਲੀ ਵੋਟਾਂ ਬਾਹਰ ਅੰਦਰ ਸ਼ਰੇਆਮ ਜਾਲੀ ਵੋਟਾਂ ਬਾਹਰ, ਜਾਲੀ ਵੋਟਾਂ ਜਾਲੀ ਸਾਰੀਆਂ ਜਾਲੀ ਵੋਟਾਂ ਨੇ ਇਹ
ਸ਼ਰੇਆਮ ਜਾਲੀ ਵੋਟਾਂ ਬਾਹਰ,
ਹੁਣ ਵੋਟਾਂ ਪੈਣੀ ਵੀ ਹੈਗੀਆਂ, ਕੈਂਡੀਡੇਟ ਵੋਟਾਂ ਹੁਣ ਦੇਖਾਂਗੇ, ਵੋਟਾਂ ਕੈਂਸਲ, ਵੋਟਾਂ ਕੈਂਸਲ। ਹੁਣ ਵੋਟਾਂ ਪੈਣੀ ਵੀ ਨਹੀਂ ਹੈਗੀਆਂ।
ਜਾਲੀ ਵੋਟਾਂ ਬਾਹਰ ਅੰਦਰ ਸਾਰੇ ਜਾਲੀ ਵੋਟਾਂ ਬਾਹਰ ਜਾਲੀ ਵੋਟਾਂ ਜਾਲੀ ਸਾਰੀਆਂ ਜਾਲੀ ਵੋਟਾਂ ਨੇ ਇਹ।
ਸਾਰੇ ਜਾਲੀ ਵੋਟਾਂ ਬਾਹਰ
ਕੈਂਡੀਡੇਟ ਵਾਲਾ, ਕੈਂਡੀਡੇਟ ਵਾਲਾ, ਸਾਰੇ ਕੈਂਡੀਡੇਟ ਵਾਲਾ। ਹੁਣ ਵੋਟਾਂ ਪੈਣੀ ਵੀ ਹੈਗੀਆਂ। ਕੈਂਡੀਡੇਟ ਦਾ ਪਾਣਾ ਵੋਟਾਂ ਹੁਣ ਕੀ ਦੇਖਾਂਗੇ। ਵੋਟਾਂ ਕੈਂਸਲ, ਵੋਟਾਂ ਕੈਂਸਲ।
ਸਾਰੇ ਕੈਂਡੀਡੇਟ।
ਹੁਣ ਵੋਟਾਂ ਪੈਣੀ ਵੀ ਨਹੀਂ ਹੈਗੀਆਂ।
ਜਾਲੀ ਵੋਟਾਂ ਬਾਹਰ ਅੰਦਰ ਸਾਰੇ ਜਾਲੀ ਵੋਟਾਂ ਬਾਹਰ
ਜਾਲੀ ਵੋਟਾਂ ਜਾਲੀ ਸਾਰੀਆਂ ਜਾਲੀ ਵੋਟਾਂ ਨੇ ਇਹ।
ਸਾਰੇ ਜਾਲੀ ਵੋਟਾਂ ਬਾਹਰ ਕੈਂਡੀਡੇਟ ਵਾਲਾ, ਕੈਂਡੀਡੇਟ ਵਾਲਾ, ਸਾਰੇ ਕੈਂਡੀਡੇਟ ਵਾਲਾ।
ਹੁਣ ਵੋਟਾਂ ਪੈਣੀ ਵੀ ਹੈਗੀਆਂ। ਕੈਂਡੀਡੇਟ ਦਾ ਪਾਣਾ ਵੋਟਾਂ ਹੁਣ ਕੀ ਦੇਖਾਂਗੇ। ਵੋਟਾਂ ਕੈਂਸਲ, ਵੋਟਾਂ ਕੈਂਸਲ।
ਸਾਰੇ ਕੈਂਡੀਡੇਟ।
ਹੁਣ ਵੋਟਾਂ ਪੈਣੀ ਵੀ ਨਹੀਂ ਹੈਗੀਆਂ। ਜਾਲੀ ਵੋਟਾਂ ਬਾਹਰ ਅੰਦਰ ਸਾਰੇ ਜਾਲੀ ਵੋਟਾਂ ਬਾਹਰ ਜਾਲੀ ਵੋਟਾਂ ਜਾਲੀ ਸਾਰੀਆਂ ਜਾਲੀ ਵੋਟਾਂ ਨੇ ਇਹ।
ਸਾਰੇ ਜਾਲੀ ਵੋਟਾਂ ਬਾਹਰ।